Doctor BD Sachdeva memorial welfare society ਵੱਲੋਂ ਸਮੇਂ-ਸਮੇਂ ਤੇ ਜਿਹੜਾ ਇਹ ਬਹੁਤ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਔਰ ਹਰੇਕ ਸਾਡੀ ਸੁਸਾਇਟੀ ਦੇ ਮੈਂਬਰ, ਅਹੁਦੇਦਾਰ ਦਾ ਕੋਈ ਜਨਮ ਦਿਨ ਹੋਵੇ, ਕੋਈ ਵੈਡਿੰਗ ਐਨੀਵਰਸਰੀ ਹੋਵੇ, ਤਾਂ ਉਹ ਸਾਰੇ ਦਿਨ ਜਿਹੜੇ ਖਾਸ ਹੁੰਦੇ ਨੇ। ਤਾਂ ਅਸੀਂ ਉਸ ਖਾਸ ਦਿਨ ਨੂੰ ਹੋਰ ਸਪੈਸ਼ਲ ਬਣਾਉਣ ਵਾਸਤੇ ਜਿਹੜਾ ਸੁਸਾਇਟੀ ਸਮੇਂ-ਸਮੇਂ ਤੇ ਉਪਰਾਲੇ ਕਰਦੀ ਰਹਿੰਦੀ ਹੈ। ਜੋ ਸੁਜੈਸ਼ਨਸ ਆਉਂਦੇ ਨੇ, ਉਹਨਾਂ ਨੂੰ ਅਸੀਂ ਐਕਸੈਪਟ ਕਰਦੇ ਹਾਂ। ਤਾਂ ਅੱਜ ਰੋਬਿਨ ਜੀ, ਜੋ ਕਿ ਸਾਡੀ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਉਹਨਾਂ ਨੂੰ ਜਨਮ ਦਿਨ ਦੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਔਰ ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਉਹਨਾਂ ਦਾ ਬਰਥਡੇ ਹੈ, ਅੰਬੇਦਕਰ ਸਕੂਲ ਦੇ ਵਿੱਚ ਜਾ ਕੇ ਛੋਟੇ ਛੋਟੇ ਬੱਚਿਆਂ ਦੇ ਨਾਲ ਜਿਹੜਾ ਸੈਲੀਬ੍ਰੇਟ ਕਰਕੇ ਆਏ ਹਾਂ ਔਰ ਉਹਨਾਂ ਵੱਲੋਂ ਜਿਹੜਾ ਇਹ ਰਿਫਰੈਸ਼ਮੈਂਟ, ਸਟੇਸ਼ਨਰੀ ਵਗੈਰਾ ਜਿਹੜੀ ਸੁਸਾਇਟੀ ਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਵਾਈ ਗਈ ਹੈ। ਤਾਂ ਉਸ ਤੋਂ ਨਾਲ ਹੀ ਜਿਹੜੀ ਹੈ ਕ੍ਰਿਕਟ ਦੀ ਕਿੱਟ ਰੈਡੀ ਕੀਤੀ ਗਈ ਹੈ ਔਰ ਚੱਕਰ ਵਾਲੇ ਝੁੱਗੇ ਜੋ ਇੱਥੇ ਪੂਰੀ ਟੀਮ ਹੈ, ਤਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਗਈ ਹੈ ਤੇ ਨਾਲ ਹੀ ਜਿਹੜਾ ਇਹ ਅਬੋਨ ਪਿੰਡ ਤੇ ਹੀਰਾਵਾਲੀ ਪਿੰਡ ਵੀ ਜਿਹੜੀ ਹੈ ਕ੍ਰਿਕਟ ਦੀ ਕਿੱਟ ਜਿਹੜੀ ਪ੍ਰੋਵਾਈਡ ਕਰਵਾਈ ਜਾਏਗੀ। ਤੇ ਇੱਕ ਵਾਰ ਫਿਰ ਤੋਂ ਰੋਬਿਨ ਜੀ ਨੂੰ ਜਨਮ ਦਿਨ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਉਹ ਹਮੇਸ਼ਾ ਖੁਸ਼ ਰਹਿਣ, ਤੰਦਰੁਸਤ ਰਹਿਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ।
ਜਨਮ ਦਿਨ ਤੇ ਉਹਨਾਂ ਨੂੰ ਲੱਖ ਲੱਖ ਵਧਾਈਆਂ। ਇੱਕ ਵਾਰੀ ਫਿਰ ਅਸੀਂ ਚੱਕਰ ਵਾਲ ਚੁੱਕੇ ਆਏ ਹਾਂ। ਇੱਥੇ ਸਾਡੇ ਨੌਜਵਾਨ ਸਾਥੀ ਜਿਹੜੇ ਕਿ ਆਪਾਂ ਨੂੰ ਅੱਜ ਕੱਲ੍ਹ ਪਤਾ ਹੈ ਕਿ ਨੌਜਵਾਨ ਨਸ਼ੇ 'ਚ ਜਾ ਰਹੀ ਹੈ ਤੇ ਇਹ ਨਸ਼ੇ ਤੋਂ ਬਚਾਉਣ ਵਾਸਤੇ ਸਾਡੀ ਸੁਸਾਇਟੀ ਵੱਲੋਂ ਖੇਡ ਦੇ ਪ੍ਰਤੀ ਵੀ ਉਪਰਾਲੇ ਕੀਤੇ ਜਾ ਰਹੇ ਨੇ ਤੇ ਖੇਡ ਦੀ ਕਿੱਟਾਂ ਵੀ ਵੰਡੀਆਂ ਜਾ ਰਹੀਆਂ ਨੇ, ਚਾਹੇ ਉਹ ਪਿੰਡ ਹੋਵੇ, ਭਾਵੇਂ ਸ਼ਹਿਰ ਹੋਵੇ, ਭਾਵੇਂ ਵਾਰਡ ਹੋਵੇ। ਤੇ ਅੱਜ ਉਹਦੇ ਤਹਿਤ ਹੀ ਰੋਬਿਨ ਜੀ ਦੇ ਜਨਮ ਦਿਨ ਤੇ ਅਸੀਂ ਅੱਜ ਚੱਕਰ ਵਾਲੇ ਝੁੱਗੇ ਤੋਂ ਖੇਡ ਦੀ ਕਿੱਟ ਦੀ ਸਟਾਰਟ ਕੀਤੀ ਹੈ। ਇਸ ਤਰ੍ਹਾਂ ਹੀ ਵੱਖ-ਵੱਖ ਪਿੰਡਾਂ 'ਚ, ਚਾਹੇ ਉਹ ਮੁੰਨ ਹੋਵੇ, ਹੀਰਾ ਵਾਲੀ ਹੋਵੇ, ਜੋੜਕੀ ਕੰਕਰ ਹੋਵੇ, ਚੁਆੜੇ ਵਾਲੀ ਹੋਵੇ ਤੇ ਕੋਈ ਵੀ ਪਿੰਡ ਜਿੱਥੋਂ ਹੀ ਸਾਨੂੰ ਕੋਈ ਡਿਮਾਂਡ ਆਏਗੀ ਕਿੱਟ ਦੀ, ਤੇ ਉੱਥੇ ਅਸੀਂ ਆਪਦੇ ਸੁਸਾਇਟੀ ਵੱਲੋਂ ਕਿੱਟਾਂ ਵੰਡਾਂਗੇ।
ਅੱਜ ਸਾਡੇ BD Sachdeva memorial welfare society ਵੱਲੋਂ ਸਾਡੇ ਪ੍ਰਧਾਨ ਜੀ ਰੋਬਿਨ ਜੀ ਦਾ ਜਨਮ ਦਿਨ ਹੈ ਔਰ ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਔਰ ਉਹਨਾਂ ਨੇ ਆਪਦੇ ਇਸ ਬਰਥਡੇ 'ਤੇ ਪਹਿਲਾਂ ਅੰਬੇਦਕਰ ਸਕੂਲ ਜਾ ਕੇ ਬੱਚਿਆਂ ਨਾਲ ਸੈਲੀਬ੍ਰੇਟ ਕੀਤਾ ਛੋਟੇ ਛੋਟੇ, ਔਰ ਇਸ ਤੋਂ ਬਾਅਦ ਉਹਨਾਂ ਨੇ ਅੱਜ ਇੱਕ ਜੋ ਕ੍ਰਿਕਟ ਕਿੱਟ ਹੈ ਉਹ ਚੱਕਰ ਵਾਲੇ ਝੁੱਗੇ ਮੁੰਡਿਆਂ ਨੂੰ ਜੋ ਕ੍ਰਿਕਟ ਖੇਡਦੇ ਨੇ ਉਹਨਾਂ ਨੂੰ ਅੱਜ ਦਿੱਤੀ, ਤਾਂ ਕਿ ਉਹ ਹੋਰ ਖੇਡਾਂ ਵੱਲ ਜਿਹੜੇ ਹੈ ਜਾ ਸਕਣ। ਔਰ ਅਸੀਂ ਰੋਬਿਨ ਜੀ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ।
हमारे क्या कहते हैं इनका नाम, रोबिन जी, इनका बर्थडे है।
ਰੋਬਿਨ
इनके साथ पहले भी हम रह चुके हैं, क्रिकेट भी खेल चुके हैं। ये बहुत अच्छे आदमी हैं और हमारे साथ हमेशा भाइयों की तरह रहे हैं। और बंटी भैया भी और पूजा मैम भी, इनके साथ हमें हमेशा जुड़ा रहना चाहते हैं हम जी। बाकी इन्होंने हमें सम्मान दिया यहाँ आके, वो हम बहुत वो करते हैं इनका।